ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਤੇ ਹਾਂਜੀ, ਐਵੀ ਸਿੰਘ ਦੀ ਆਈਡੀ ਤੋਂ ਆਪਾਂ ਨੂੰ ਕਾਫੀ ਦੇਰ ਤੋਂ ਕਮੈਂਟ ਆ ਰਿਹਾ ਸੀਗਾ ਤੇ ਦੀਦੀ ਵਿਚਾਰੇ ਨਾਰਾਜ਼ ਹੋ ਗਏ, ਕਹਿੰਦੇ ਤੁਸੀਂ ਦੱਸ ਨਹੀਂ ਰਹੇ। ਤੇ ਉਹ ਨਾ ਜਿਵੇਂ ਆਪਾਂ ਵੀ ਹੌਲੀ ਹੌਲੀ ਸਾਰਿਆਂ ਦੀ ਵਾਰੀ ਆਉਂਦੀ, ਆਪਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਦੀ ਫਰਮਾਇਸ਼ ਤੇ ਹੀ ਵੀਡੀਓ ਪਾਉਣੇ ਆ, ਹਨਾ। ਜੋ ਵੀ ਭੈਣ ਭਾਈ ਆਪਾਂ ਨੂੰ ਕਮੈਂਟ ਕਰਦੇ ਆ, ਆਪਾਂ ਉਹਨਾਂ ਦੀ ਫਰਮਾਇਸ਼ ਤੇ ਵੀਡੀਓ ਬਣਾ ਕੇ ਪਾਉਣੇ ਆ, ਠੀਕ ਹੈ। ਤੇ ਤੁਸੀਂ ਚਲੋ ਜੀ ਹਨਾ ਆਪਾਂ ਨੂੰ ਇਸ ਕਾਬਲ ਸਮਝਿਆ ਤੇ ਇੰਨੇ ਵਾਰੀ ਕਮੈਂਟ ਕੀਤਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਅੱਜ ਤੁਹਾਡੀ ਫਰਮਾਇਸ਼ ਤੇ ਆਪਾਂ ਜਿਹੜੇ ਅੱਖਾਂ ਦੀਆਂ ਝੁਰੜੀਆਂ, ਰਿੰਕਲ, ਉਹਨਾਂ ਵਾਸਤੇ ਹੀ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਅੱਜ ਤੁਹਾਡੀ ਫਰਮਾਇਸ਼ ਤੇ ਹੀ ਆ, ਐਵੀ ਸਿੰਘ ਆਈਡੀ ਵਾਲਿਆਂ ਦੀ ਫਰਮਾਇਸ਼ ਤੇ ਆ। ਤੁਸੀਂ ਆਪਣਾ ਨਾਮ ਜ਼ਰੂਰ ਦੱਸਿਓ ਅਗਲੇ ਕਮੈਂਟ ਦੇ ਵਿੱਚ, ਆਪਣਾ ਨਾਮ ਤੇ ਆਪਣੇ ਸ਼ਹਿਰ ਦਾ ਜਾਂ ਪਿੰਡ ਦਾ ਨਾਮ ਜ਼ਰੂਰ ਲਿਖ ਕੇ ਭੇਜਿਓ। ਐਵੀ ਸਿੰਘ, ਮੈਂ ਦੁਬਾਰਾ ਫੇਰ ਬੋਲਦੀ ਹਾਂ, ਤੁਹਾਡੀ ਫਰਮਾਇਸ਼ ਤੇ ਵੀਡੀਓ ਬਣ ਰਹੀ ਹੈ ਅੱਜ, ਠੀਕ ਹੈ। ਸਰਬਜੀਤ ਕੌਰ, ਧੰਨਵਾਦ ਜੀ ਕਮੈਂਟ ਕਰਨ ਵਾਸਤੇ। ਐਸ਼ਮੀਤ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਜਸਵਿੰਦਰ ਕੌਰ ਮਾਲਪੁਰ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਦੀਦੀ, ਤੁਸੀਂ ਇੰਨਾ ਸੋਹਣਾ ਕਮੈਂਟ ਕੀਤਾ, ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ ਖੋਖਰ ਭੋਗਪੁਰ, ਨਹੀਂ ਨਹੀਂ ਸੌਰੀ, ਖੋਖਰ ਰੂਪਨਗਰ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜੇ ਤੋਂ ਬਹੁਤ ਬਹੁਤ ਧੰਨਵਾਦ ਜੀ। ਸੁਨੀਤਾ ਫਰੋਮ ਭੋਗਪੁਰ, ਬਹੁਤ ਬਹੁਤ ਧੰਨਵਾਦ ਜੀ। ਨਾਜ਼ੀਆ ਖਾਨ ਸ਼ੇਰਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਆਰਵਦੀਪ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਤੋਂ ਬਹੁਤ ਬਹੁਤ ਧੰਨਵਾਦ ਜੀ। ਕਿਰਨਦੀਪ ਕੌਰ ਰਾਏਕੋਟ ਲੁਧਿਆਣੇ ਤੋਂ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਸਾਰਿਆਂ ਨੇ ਕਮੈਂਟ ਕੀਤੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਆਹ ਪਤਾ ਨਹੀਂ ਕਮੈਂਟ ਆਇਆ ਇੱਕ ਨੀਮੋ ਆਈਡੀ ਤੋਂ ਆਇਆ ਏ, ਬਹੁਤ ਬਹੁਤ ਧੰਨਵਾਦ ਜੀ। ਜਿਨ੍ਹਾਂ ਨੇ ਵੀ ਸਾਰਿਆਂ ਨੇ ਕਮੈਂਟ ਕੀਤੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ। ਆਪਾਂ ਇੰਨੀ ਕੁ ਅਰਦਾਸ ਕਰ ਸਕਦੇ ਹਾਂ ਤੁਹਾਡੇ ਵਾਸਤੇ, ਹਨਾ, ਆਪਾਂ ਡੇਲੀ ਕਰਦੇ ਹਾਂ। ਤੇ ਬਹੁਤ ਬਹੁਤ ਧੰਨਵਾਦ ਜੀ। ਅੱਜ ਫੇਰ ਬਹੁਤ ਗਰਮੀ ਹੋਈ ਪਈ ਹੈ, ਜਿਵੇਂ ਅੱਸੂ ਦਾ ਮਹੀਨਾ ਸ਼ੁਰੂ ਹੋ ਗਿਆ ਨਾ, ਗਰਮੀ ਫਿਰ ਵੀ ਘਟੀ ਨਹੀਂ ਗੀ, ਬਹੁਤ ਜ਼ਿਆਦਾ ਗਰਮੀ ਆ। ਤੇ ਕਾਫੀ ਦੇਰ ਤੋਂ ਭੈਣ ਦਾ ਕਮੈਂਟ ਆ ਰਿਹਾ ਸੀ ਕਿ ਅੱਖਾਂ ਤੇ ਝੁਰੜੀਆਂ, ਰਿੰਕਲ ਬਾਰੇ ਤੁਸੀਂ ਕੁਝ ਦੱਸੋ, ਤੁਸੀਂ ਕੁਝ ਦੱਸੋ, ਤੇ ਮੈਂ ਲੇਟ ਹੋ ਗਈ, ਸੌਰੀ। ਤੇ ਅੱਜ ਆਪਾਂ ਉਸੇ ਤੇ ਬਸ ਸਿਰਫ ਦੋ ਚੀਜ਼ਾਂ ਤੋਂ ਆਪਾਂ ਤਿਆਰ ਕਰਾਂਗੇ, ਤੁਹਾਨੂੰ ਬਹੁਤ ਜ਼ਿਆਦਾ ਫਰਕ ਪਊਗਾ। ਤੁਸੀਂ ਪਰ ਕਰਦੇ ਰਹੋ ਕੰਟੀਨਿਊ।
ਕੰਟੀਨਿਊ ਕਰਦੇ ਰਹੋ। ਜੇ ਇੱਕ ਦਿਨ ਛੱਡ ਕੇ ਇੱਕ ਦਿਨ ਲਗਾ ਲਿਓ, ਜੇ ਤੁਸੀਂ ਡੇਲੀ ਕਰ ਸਕਦੇ ਹੋ ਡੇਲੀ ਵੀ ਕਰਦੇ ਹੋ, ਹਨਾ। ਤੇ ਬੜਾ ਸਿੰਪਲ ਜਿਹੀ ਰੈਮੇਡੀ ਆ, ਕੁਛ ਵੀ ਔਖਾ ਨਹੀਂਗਾ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਬਿਲਕੁਲ ਹੀ ਸਿੰਪਲ ਜਿਹੀ ਰੈਮੇਡੀ ਦੱਸਦੇ ਆ ਕਿ ਭੈਣਾਂ ਨੂੰ ਕੋਈ ਜ਼ਿਆਦਾ ਟਾਈਮ ਨਾ ਲੱਗੇ, ਕੋਈ ਖਰਚਾ ਨਾ ਹੋਵੇ। ਇਸ ਕਰਕੇ ਆਪਾਂ ਹਮੇਸ਼ਾ ਹੀ ਸਿੰਪਲ ਰੈਮੇਡੀ ਦੱਸਦੇ ਆ ਤੁਹਾਨੂੰ ਕਿ ਆਸਾਨੀ ਦੇ ਨਾਲ ਘਰੇ ਆਪਾਂ ਕਰ ਸਕੀਏ। ਇਹ ਨਾ ਹੋਵੇ ਕਿ ਆਪਾਂ ਨੂੰ ਭੱਜ ਦੌੜ ਕਰਨੀ ਪਵੇ, ਹਾਏ ਆਹ ਤਾਂ ਚੀਜ਼ ਮਹਿੰਗੀ ਆਉਂਦੀ ਆ, ਆਹ ਤਾਂ ਮਿਲਦੀ ਨਹੀਂ ਬਾਜ਼ਾਰ 'ਚ, ਸਾਰਾ ਬਾਜ਼ਾਰ ਫਿਰਨਾ ਪੈਂਦਾ। ਆਪਾਂ ਉੱਦਾਂ ਦੀ ਚੀਜ਼ ਨਹੀਂ ਦੱਸਦੇ ਜੀ। ਆਪਾਂ ਨੂੰ ਇਹ ਹੁੰਦਾ ਜਿਹੜੀ ਆਸਾਨ ਜਿਹੀ ਚੀਜ਼ ਆਪਾਂ ਤੁਹਾਡੇ ਨਾਲ ਉਹੀ ਸ਼ੇਅਰ ਕਰਦੇ ਆ। ਤੇ ਆਹ ਦੇਖੋ ਜੀ, ਇਹ ਆਪਣੇ ਕੋਲ ਹੈਗਾ ਨਾਰੀਅਲ ਦਾ ਤੇਲ, ਤੇ ਆਪਾਂ ਇਹਨੂੰ ਇਦਾਂ ਕਰਕੇ ਨਾ ਇਹਦੇ ਵਿੱਚ ਰੱਖਿਆ ਹੋਇਆ ਪੋਲੀਥੀਨ ਦੇ ਵਿੱਚ ਪਾ ਕੇ, ਕਿਉਂਕਿ ਨਾ ਲੱਗ ਜਾਂਦੀ ਹੈ ਨਾ, ਥੰਦਾ ਜਿਹਾ ਲੱਗ ਜਾਂਦਾ ਜੇ ਆਪਾਂ ਕਿਤੇ ਵੀ ਰੱਖਦੇ ਹਾਂ ਸਲੈਬ ਵਗੈਰਾ ਤੇ। ਫਿਰ ਮੈਂ ਇਹਦੇ ਵਿੱਚ ਨਾ ਆ ਗੁਥਲੀ 'ਚ ਪਾ ਕੇ ਰੱਖਦੀ ਹੁੰਦੀ ਹਾਂ। ਤੇ ਇਹਨੂੰ ਆਪਾਂ ਕੀ ਕਰਨਾ, ਥੋੜਾ ਜਿਹਾ ਇਹਦੇ ਵਿੱਚ ਇਦਾਂ ਕਰਕੇ ਆਪਾਂ ਪਾ ਲਿਆ। ਤੇ ਨਾਰੀਅਲ ਦਾ ਤੇਲ ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਵਧੀਆ ਹੈ ਤੇ ਵਧੀਆ ਹੁੰਦਾ ਹੈ ਨਾ, ਆਪਣੇ ਦਾਗ ਧੱਬੇ ਜੋ ਵੀ ਹੈ ਬਹੁਤ ਜਲਦੀ ਖਤਮ ਕਰਦਾ। ਤੇ ਜਿਹੜੀ ਇੱਕ ਹੋਰ ਚੀਜ਼ ਪਾਵਾਂਗੇ ਇਹਦੇ ਵਿੱਚ, ਇਹ ਹੈਗੀ ਹੈ ਕੌਫੀ। ਇਹ ਆਪਾਂ ਇੱਕ ਦਿਨ ਪਹਿਲਾਂ ਥੋੜੀ ਜਿਹੀ ਯੂਜ਼ ਕੀਤੀ ਸੀਗੀ ਤੇ ਆਪਣੇ ਕੋਲ ਪਈ ਹੋਈ ਹੈ ਥੋੜੀ ਜਿਹੀ। ਆਪਾਂ ਥੋੜਾ ਜਿਹਾ ਹੀ ਬਣਾਉਣਾ ਕਿਉਂਕਿ ਮੇਰੇ ਨਹੀਂ ਹੈਗੀ, ਠੀਕ ਹੈ। ਮੈਂ ਜਸਟ ਤੁਹਾਨੂੰ ਬਣਾ ਕੇ ਦੱਸਣਾ ਹੈ ਕਿ ਇਸ ਤਰੀਕੇ ਦੇ ਨਾਲ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਹੈਗੇ ਵਾਹਿਗੁਰੂ ਦੀ ਕਿਰਪਾ ਹਲੇ ਤੱਕ ਤਾਂ, ਤੇ ਬਾਕੀ ਅੱਗੇ ਚਲੋ ਹਨਾ ਏਜ ਦੇ ਹਿਸਾਬ ਨਾਲ ਉਦੋਂ ਹੋ ਗਏ ਤਾਂ ਕੋਈ ਚੱਕਰ ਨਹੀਂ, ਪਰ ਹੁਣ ਹੈ ਨਹੀਂ ਗੇ। ਤੇ ਆਹ ਦੇਖੋ ਜੀ, ਆਪਾਂ ਇਹਨੂੰ ਇਦਾਂ ਹੀ ਮਿਕਸ ਕਰ ਲੈਂਦੇ ਹਾਂ ਹੱਥ ਨਾਲ ਹੀ। ਤੇ ਇਹਨੂੰ ਆਪਾਂ ਲਗਾਉਣਾ, ਇਦਾਂ ਮਿਕਸ ਕਰ ਲੈਣਾ ਇਹਨੂੰ ਚੰਗੀ ਤਰ੍ਹਾਂ। ਤੁਸੀਂ ਕੌਫੀ ਦੇ ਵਿੱਚ ਨਾਰੀਅਲ ਦਾ ਤੇਲ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਫਿਰ ਇਹਨੂੰ ਤੁਸੀਂ ਲਗਾਉਣਾ ਹੈ ਇੱਥੇ, ਇੱਥੋਂ ਲੈ ਕੇ। ਕਈ ਵਾਰ ਕੀ ਹੋ ਜਾਂਦਾ, ਆਪਣੇ ਇੱਥੋਂ ਵੀ ਸ਼ੁਰੂ ਹੁੰਦੀਆਂ, ਕਈਆਂ ਦੇ ਇੱਥੇ ਹੁੰਦੀਆਂ ਤੇ ਕਈਆਂ ਦੇ ਮਾਸ ਇੱਥੋਂ ਪਤਲਾ ਜਿਹਾ ਹੋ ਜਾਂਦਾ ਹਨਾ, ਉਹ ਹੋ ਜਾਂਦਾ। ਤੁਸੀਂ ਇਦਾਂ ਕਰਕੇ ਬਸ ਸਿਰਫ ਇੰਨਾ। ਤੇ ਬਹੁਤ ਵਧੀਆ ਚੀਜ਼, ਦੋਨੋਂ ਚੀਜ਼ਾਂ ਹੀ ਬਹੁਤ ਵਧੀਆ ਏ।
ਤੁਸੀਂ ਸ਼ੀਸ਼ੇ ਮੂਹਰੇ ਖੜ੍ਹ ਕੇ ਇਹਨੂੰ ਚੰਗੀ ਤਰ੍ਹਾਂ ਲਗਾ ਲਿਓ ਇੱਦਾਂ ਕਰਕੇ, ਠੀਕ ਹੈ। ਤੇ ਫਿਰ ਤੁਸੀਂ ਇਹਨੂੰ ਕੀ ਕਰਨਾ ਹੈ, ਆਪਾਂ ਤੁਹਾਨੂੰ ਦੱਸਦੇ ਹਾਂ ਇਹਦਾ। ਤੁਸੀਂ, ਮੈਂ ਤਾਂ ਵੈਸੇ ਵੀਡੀਓ ਬਣਾ ਰਹੀ ਹਾਂ ਤੁਹਾਡੇ ਸਾਹਮਣੇ, ਮੇਰੇ ਕੋਲ ਸ਼ੀਸ਼ਾ ਨਹੀਂ ਹੈਗਾ, ਮੈਨੂੰ ਦਿਸ ਨਹੀਂ ਰਿਹਾ, ਤੇ ਮੈਂ ਆਈਡੀਆ ਜਿਹਦੇ ਨਾਲ ਹੀ ਲਗਾ ਲਿਆ। ਤੇ ਤੁਸੀਂ ਸ਼ੀਸ਼ੇ ਮੂਹਰੇ ਖੜ੍ਹ ਕੇ ਚੰਗੀ ਤਰ੍ਹਾਂ ਲਗਾ ਲੈਣਾ ਇਹਨੂੰ, ਠੀਕ ਹੈ। ਤੇ ਤੁਸੀਂ ਇਹਨੂੰ ਲਗਾ ਕੇ ਅੱਧਾ ਘੰਟਾ ਵੀ ਰੱਖ ਸਕਦੇ ਹੋ, ਵੀਹ ਮਿੰਟ ਵੀ ਰੱਖ ਸਕਦੇ ਹੋ, ਜਿੰਨਾ ਤੁਹਾਡੇ ਕੋਲ ਟਾਈਮ ਹੈਗਾ। ਇਹਦੇ ਨਾਲ ਤੁਹਾਨੂੰ ਨੁਕਸਾਨ ਕੋਈ ਨਹੀਂ ਹੋਊਗਾ, ਬਹੁਤ ਵਧੀਆ ਰਿਜ਼ਲਟ ਆਊਗਾ ਜਿੰਨਾ ਹੀ ਤੁਸੀਂ ਜ਼ਿਆਦਾ ਟਾਈਮ ਲਗਾਓਗੇ, ਠੀਕ ਹੈ। ਤੇ ਇਹਨੂੰ ਤੁਸੀਂ ਲਗਾ ਕੇ ਰੱਖ ਲੈਣਾ, ਫਿਰ ਤੁਸੀਂ ਭਲਾ ਤੁਸੀਂ ਅੱਧਾ ਘੰਟਾ ਰੱਖ ਸਕਦੇ ਹੋ, ਵੀਹ ਮਿੰਟ ਰੱਖ ਸਕਦੇ ਹੋ। ਲਗਾ ਕੇ ਬਾਅਦ ਵਿੱਚ ਤੁਸੀਂ ਆਪਣਾ ਇੱਥੋਂ ਕਲੀਨ ਕਰ ਲੈਣਾ। ਕਾਟਨ ਦੇ ਨਾਲ ਵੀ ਕਲੀਨ ਕਰ ਸਕਦੇ ਹੋ। ਜੇ ਕਾਟਨ ਜੇ ਜ਼ਿਆਦਾ ਸੁੱਕ ਡਰਾਈ ਜੇ ਹੋ ਗਈ ਆ ਤੇ ਚਲੋ ਤੁਸੀਂ ਐਂ ਕਰਿਓ, ਕਾਟਨ ਨੂੰ ਗਿੱਲਾ ਕਰਕੇ ਕਾਟਨ ਨੂੰ ਗਿੱਲਾ ਕਰਕੇ ਫਿਰ ਤੁਸੀਂ ਇਦਾਂ ਦਾ ਕਰਕੇ ਇਹਨੂੰ ਹੌਲੀ ਹੌਲੀ ਉਤਾਰਨਾ ਹੈ। ਇਦਾਂ ਜ਼ੋਰ ਜ਼ੋਰ ਦੀ ਨਹੀਂ ਕਿ ਆਪਾਂ ਜਿਵੇਂ ਆਪਾਂ ਕਹਿੰਦੇ ਆਪਾਂ ਜ਼ੋਰ ਦੀ ਇਦਾਂ ਉਤਾਰ ਲਿਆ। ਕਈ ਵਾਰੀ ਹੋ ਗਿਆ ਡਰਾਈ ਹੋ ਗਿਆ ਜੇ, ਤਾਂ ਤੁਹਾਨੂੰ ਲੱਗੇ ਕਿ ਮੈਂ ਇਦਾਂ ਰਗੜ ਰਗੜ ਕੇ ਨਹੀਂ ਉਤਾਰਨਾ, ਹੌਲੀ ਹੌਲੀ ਆਪਾਂ ਗਿੱਲਾ ਕਰਕੇ, ਕਾਟਨ ਗਿੱਲੀ ਕਰਕੇ ਤੇ ਆਪਾਂ ਉਤਾਰ ਲੈਣੀ ਹੈ। ਤੇ ਬਹੁਤ ਵਧੀਆ ਰਿਜ਼ਲਟ ਆ। ਤੁਸੀਂ ਡੇਲੀ ਵੀ ਲਗਾ ਸਕਦੇ ਹੋ ਇਹਨੂੰ, ਤੇ ਜੇ ਡੇਲੀ ਨਹੀਂ ਤਾਂ ਹਫਤੇ ਵਿੱਚ ਦੀ ਤਿੰਨ ਚਾਰ ਵਾਰ ਤੁਸੀਂ ਜ਼ਰੂਰ ਲਗਾਇਆ ਕਰੋ, ਬਹੁਤ ਵਧੀਆ ਰਿਜ਼ਲਟ ਆ। ਤੇ ਜੇ ਤੁਹਾਨੂੰ ਇਹ ਲੱਗਦਾ ਕਿ ਕੌਫੀ ਡੇਲੀ ਤੁਸੀਂ ਨਹੀਂ ਲਗਾ ਸਕਦੇ ਹਨਾ, ਫਿਰ ਤੁਸੀਂ ਕੀ ਕਰਨਾ, ਕੱਲਾ ਨਾਰੀਅਲ ਦਾ ਤੇਲ ਹੀ ਹੱਥ ਤੇ ਪਾਓ ਡੇਲੀ ਆਪਣੀਆਂ ਅੱਖਾਂ ਦੇ, ਅੱਛਾ ਇੱਥੇ ਉੱਪਰ ਵੀ ਲਗਾ ਸਕਦੇ ਹੋ, ਇੱਥੇ ਵੀ ਤੇ ਇੱਥੇ ਸਾਰੇ ਤੁਸੀਂ ਡੇਲੀ ਲਗਾਇਓ, ਬਹੁਤ ਵਧੀਆ। ਕਿਉਂਕਿ ਝੁਰੜੀਆਂ ਆਉਣ ਦਾ ਕਾਰਨ ਕੀ ਹੁੰਦਾ, ਇੱਕ ਪਾਣੀ ਵੱਧ ਤੋਂ ਵੱਧ ਪੀਓ। ਪਾਣੀ ਕਈ ਆਪਾਂ ਘੱਟ ਪੀਂਦੇ ਆ ਕਈ ਵਾਰੀ, ਪਾਣੀ ਵੱਧ ਤੋਂ ਵੱਧ ਪੀਓ ਡੇਲੀ। ਤੁਸੀਂ ਜੇ ਕੌਫੀ ਡੇਲੀ ਨਹੀਂ ਲਗਾ ਸਕਦੇ ਵਿੱਚ ਪਾ ਕੇ, ਤੁਸੀਂ ਖਾਲੀ ਨਾਰੀਅਲ ਦਾ ਤੇਲ ਹੀ ਡੇਲੀ ਲਗਾਇਆ ਕਰੋ, ਠੀਕ ਹੈ। ਕਿਉਂਕਿ ਇਹ ਹੋ ਜਾਂਦਾ ਹੈ ਜਦੋਂ ਆਪਣੀ ਸਕਿਨ ਡਰਾਈ ਹੁੰਦੀ ਹੈ, ਡਰਾਈ ਤਾਂ ਹੁੰਦੀ ਆਪਾਂ ਪਾਣੀ ਵੀ ਘੱਟ ਪੀਂਦੇ ਆ। ਕਈ ਇਦਾਂ ਹੁੰਦਾ ਨਾ ਕਿ ਬਸਾਲਸ ਜੀ ਕਰ ਲੈਂਦੇ ਆ ਕਿ ਪਾਣੀ ਘੱਟ ਪੀਂਦੇ ਆ। ਪਾਣੀ ਵੀ ਤੁਸੀਂ ਤਿੰਨ ਲੀਟਰ ਤਾਂ ਪੀਓ ਹੀ ਪੀਓ, ਜੇ ਨਹੀਂ ਜ਼ਿਆਦਾ ਪੀ ਸਕਦੇ ਤਾਂ ਤਿੰਨ ਲੀਟਰ ਤਾਂ ਪੂਰੇ ਦਿਨ ਦਾ ਪਾਣੀ ਹੋਣਾ ਚਾਹੀਦਾ ਹੀ ਹੈ। ਤੇ ਉਹਦੇ ਕਰਕੇ ਵੀ ਆਪਣੇ ਡਰਾਈਨੈਸ ਆ ਜਾਂਦੀ ਆ ਸਕਿਨ ਦੇ ਵਿੱਚ, ਤੇ ਫਿਰ ਵੀ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਤੇ ਬਾਕੀ ਇਹ ਹੈਗਾ ਕਿ ਏਜ ਤੁਹਾਡੀ ਕਿੰਨੀ ਕੁ, ਜੇ ਮਤਲਬ ਇੰਨੀ ਕੁ ਹੈਗੀ ਆ ਪੈਂਤੀ ਛੱਤੀ ਸਾਲ, ਫਿਰ ਤਾਂ ਤੁਹਾਡੀਆਂ ਠੀਕ ਹੋ ਜਾਣਗੀਆਂ। ਜੇ ਇਹ ਹੈਗਾ ਕਿ ਹਨਾ ਪੰਜਾਹ ਤੋਂ ਪਲੱਸ ਹੋ ਗਏ ਹੋ, ਫਿਰ ਥੋੜ੍ਹਾ ਜਿਹਾ ਔਖਾ ਹੈ, ਫਿਰ ਟਾਈਮ ਲੱਗੂਗਾ। ਤੇ ਨਹੀਂ ਤਾਂ ਤੁਸੀਂ ਮਹੀਨਾ ਡੇਢ ਮਹੀਨਾ ਹੀ ਤੁਸੀਂ ਇਹ ਵਾਲਾ ਕੰਮ ਕਰੋਗੇ ਨਾ ਤੇ ਤੁਹਾਨੂੰ ਫਰਕ ਨਜ਼ਰ ਆਊਗਾ। ਤੇ ਪਾਣੀ ਵੱਧ ਤੋਂ ਵੱਧ ਪੀਓ, ਡੇਲੀ ਪਾਣੀ ਪੀਣਾ ਸ਼ੁਰੂ ਕਰ ਦਿਓ ਤੇ ਇਹ ਲਗਾਉਣਾ ਸ਼ੁਰੂ ਕਰ ਦਿਓ, ਤੇ ਫਿਰ ਤੁਸੀਂ ਦੇਖਿਓ ਦਿਨਾਂ ਦੇ ਵਿੱਚ ਹੀ ਤੁਹਾਨੂੰ ਆਪਣੇ ਆਪ ਚਿਹਰੇ ਦਾ ਦਿਨ ਬ ਦਿਨ ਫਰਕ ਨਜ਼ਰ ਆਉਣ ਲੱਗ ਜੂਗਾ। ਇਹ ਲੱਗੂਗਾ ਕਿ ਹਾਂ ਮੇਰੇ ਤਾਂ ਫਰਕ ਪੈਣ ਲੱਗ ਗਿਆ, ਤੁਸੀਂ ਖੁਦ ਹੀ ਕਮੈਂਟ ਕਰੋਗੇ। ਤੇ ਬਹੁਤ ਵਧੀਆ ਤਰੀਕਾ ਹੈ ਤੇ ਜ਼ਰੂਰ ਟਰਾਈ ਕਰਿਓ। ਤੇ ਠੀਕ ਹੈ ਜੀ, ਆਪਾਂ ਮਿਲਦੇ ਹਾਂ ਰੁਕ ਕੇ ਥੋੜਾ ਟਾਈਮ।
ਤੇ ਹਾਂਜੀ, ਆਪਾਂ ਇਹਨੂੰ ਕਲੀਨ ਕਰ ਲਿਆ ਤੇ ਵਧੀਆ ਲੱਗ ਰਿਹਾ ਏ। ਇਦਾਂ ਨਾ ਮੈਨੂੰ ਵੀ ਵਧੀਆ ਜਿਹਾ ਮਹਿਸੂਸ ਹੋ ਰਿਹਾ ਇੱਥੋਂ ਐ ਡਰਾਈਨੈਸ ਜੀ ਨਹੀਂ ਲੱਗ ਰਹੀ, ਵਧੀਆ ਹੋ ਗਿਆ। ਤੇ ਤੁਸੀਂ ਜ਼ਰੂਰ ਲਗਾ ਲਿਓ ਤੇ ਆਪਾਂ ਤੁਹਾਡੀ ਫਰਮਾਇਸ਼ ਤੇ ਵੀਡੀਓ ਬਣਾਈ ਹੈ ਜੀ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਪਲੀਜ਼, ਵੱਧ ਤੋਂ ਵੱਧ ਸਪੋਰਟ ਕਰੋ ਜੀ, ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਪਲੀਜ਼ ਰਿਕੁਐਸਟ ਆ ਕਿ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਬਸ ਇੰਨਾ ਹੀ ਕਰਨਾ ਤੁਸੀਂ, ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਆਪਣੀ ਇੰਨੇ ਨਾਲ ਬਹੁਤ ਜ਼ਿਆਦਾ ਸਪੋਰਟ ਹੋ ਜੂਗੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਇੱਥੋਂ ਤੱਕ ਲੈ ਕੇ ਆਏ ਹੋ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਤੇ ਠੀਕ ਹੈ ਜੀ, ਧੰਨਵਾਦ।